ਜੀ, ਬਾਡੀ ਬਿਲਡਿੰਗ 'ਚ ਕੁਝ ਐਸੇ ਇੰਜੈਕਸ਼ਨ ਲੱਗਦੇ ਆ ਜਿਹਦੇ 'ਚ ਜੋ ਮਰਦਾਨਾ ਹਾਰਮੋਨ ਆ ਟੈਸਟੋਸਟੀਰੋਨ, ਉਹਨੂੰ ਵਧਾਉਣਾ, ਤੇ ਜਦੋਂ ਕੁੜੀਆਂ ਉਹ ਇੰਜੈਕਟ ਕਰਦੀਆਂ ਨੇ, ਆਪਾਂ ਦੇਖਦੇ ਹਾਂ ਬਾਡੀ ਬਿਲਡਿੰਗ ਸਟੇਜਾਂ ਤੇ, ਠੀਕ ਹੈ ਜੀ, ਕੁੜੀਆਂ ਐਂਡਰੋਜਨਸ ਬੋਲਦੇ ਆ ਅਸੀਂ, ਉਹ ਡੋਮੀਨੇਟ ਕਰਦੇ ਆ, ਤਾਂ ਕੁੜੀਆਂ ਦੇ ਦਾੜੀ ਆਉਣ ਲੱਗ ਜਾਂਦੀ ਭਵਿੱਖ 'ਚ। ਉਹਨਾਂ 'ਚ ਜਿਵੇਂ ਆਪਾਂ ਕਹਿ ਦਿੰਦੇ ਆ ਜੋ ਫੈਮਿਨਿਜ਼ਮ ਆ ਜਾਂ ਜੋ ਔਰਤਾਂ ਵਾਲੇ ਗੁਣ ਆ, ਉਹੀ ਖਤਮ ਹੋ ਜਾਂਦੇ ਆ। ਸਿਰਫ ਐਸਾ ਦਿਖਣ ਦੇ ਲਈ ਉਹ ਆਪਦਾ ਸਾਰਾ ਭਵਿੱਖ ਦਾਅ ਤੇ ਲਾ ਦਿੰਦੇ।
ਮਤਲਬ ਲੜਕੀਆਂ ਆਉਣ ਵਾਲੇ ਸਮੇਂ 'ਚ ਇੱਕ ਵੱਡਾ ਸੁਪਨਾ ਇੱਕ ਔਰਤ ਦਾ ਹੁੰਦਾ ਹੈ ਮਾਂ ਬਣਨਾ, ਠੀਕ ਹੈ, ਕੀ ਉਹ ਮਾਂ ਬਣਨ ਵਾਲੇ ਗੁਣ ਵੀ ਖਤਮ ਹੋ ਜਾਂਦੇ?
ਮਾਂ ਬਣਨਾ ਜੀ, ਹਾਂਜੀ ਬਿਲਕੁਲ ਜੀ। ਦੇਖੋ, ਜੋ ਆਪਾਂ ਲਗਾਤਾਰ ਇੰਜੈਕਟ, ਅੱਜ ਕੱਲ੍ਹ ਪੀਸੀਓਡੀ ਪੀਸੀਓਐਸ ਕੀ ਆ ਕਿ ਕੁੜੀਆਂ ਦੇ ਵਿੱਚ ਐਂਡਰੋਜਨਸ ਮੀਨਸ ਮੁੰਡਿਆਂ ਵਾਲੇ ਹਾਰਮੋਨ ਭਾਰੀ ਪੈ ਗਏ ਔਰ ਉਹਨਾਂ ਦੇ ਆਪ ਦੇ ਹਾਰਮੋਨ ਪਿੱਛੇ ਰਹਿ ਗਏ। ਇਸੇ ਕਰਕੇ ਹਿਰਸੂਟਿਜ਼ਮ, ਉਹਨਾਂ ਦੇ ਦਾੜੀ ਆ ਰਹੀ ਆ, ਉਹਨਾਂ ਦੇ ਪੀਰੀਅਡ ਡਿਸਟਰਬ ਨੇ, ਉਹਨਾਂ ਨੂੰ ਮਤਲਬ ਮਹੀਨਾ ਪ੍ਰੋਪਰ ਨਹੀਂ ਆਉਂਦਾ, ਇੱਕ ਦੋ ਦਿਨ ਜਾਂ ਮਿਸ ਹੋਣ ਲੱਗ ਜਾਂਦੇ। ਇਹ ਤਾਂ ਆਮ ਜ਼ਿੰਦਗੀ 'ਚ ਇਹਦਾ ਵੀ ਕਾਰਨ ਪੈਕੇਜਡ ਐਂਡ ਪ੍ਰੋਸੈਸਡ ਫੂਡਸ ਹੈਗੇ ਨੇ। ਲੇਕਿਨ ਜੇ ਆਪਾਂ ਸਿੱਧੇ ਸਿੱਧੇ ਹੀ ਮਰਦਾਂ ਵਾਲਾ, ਹੁਣ ਪਿੱਛੇ ਜੇ ਇੱਕ ਸੈਲੀਬ੍ਰਿਟੀ ਨੇ ਆਪਦਾ ਜੈਂਡਰ ਚੇਂਜ ਕਰ ਲਿਆ ਹਨਾ, ਸੈਲੀਬ੍ਰਿਟੀ ਦੇ ਬੇਟੇ ਨੇ, ਉਹਦੇ 'ਚ ਤਾਂ ਜੇ ਤੁਸੀਂ ਇੱਕ ਪਾਰਟੀਕੂਲਰ ਜੈਂਡਰ ਮੀਨਸ ਮਰਦਾਂ ਵਾਲਾ ਇੰਜੈਕਟ ਕਰੀ ਜਾਵਾਂਗੇ ਤਾਂ ਜੋ ਕੁੜੀਆਂ ਵਾਲਾ ਹਾਰਮੋਨ ਉਹ ਕਿੱਥੇ ਰਹੇਗਾ? ਤੇ ਜੋ ਹਾਰਮੋਨ ਨਾ ਰਿਹਾ, ਨਾ ਤੁਸੀਂ ਬੱਚੇ ਨੂੰ ਫੀਡ ਦੇ ਸਕਦੇ ਆ, ਨਾ ਬੱਚਾ ਕਨਸੀਵ ਹੋਊਗਾ। ਸੋ ਇਹ ਤਾਂ ਬਹੁਤ ਰਿਸਕੀ ਚੀਜ਼ ਹੈ ਜੀ।
ਮਤਲਬ ਲੜਕੇ, ਤੁਸੀਂ ਇਹ ਇਹ ਗੱਲ ਕਹਿ ਰਹੇ ਹੋ, ਪਰ ਲੜਕੀਆਂ 'ਚ ਰੁਝਾਨ ਬਹੁਤ ਜ਼ਿਆਦਾ ਹੈ। ਇੱਕ ਤਾਂ ਸੋਸ਼ਲ ਮੀਡੀਆ ਕਰਕੇ ਬਹੁਤ ਹੈ ਵੀ ਰੀਲ ਪਾਉਣੀ ਹੈ, ਬਾਡੀ ਦੀ ਸ਼ੇਪ ਇਸ ਤਰੀਕੇ ਦੀ ਹੋਣੀ ਚਾਹੀਦੀ, ਮਤਲਬ ਇੱਕ ਫਿਕਸ ਕਰ ਲਿਆ ਵੀ ਜੇ ਲੜਕੀ ਦੀ ਬਾਡੀ ਇਸ ਤਰੀਕੇ ਨਾਲ ਹੈ ਤਾਂ ਹੀ ਉਹ ਸੋਹਣੀ ਲੱਗਦੀ ਹੈ, ਪਰ ਸਰ ਉਹ ਸੋਹਣੇ ਦੇ ਚੱਕਰ ਦੇ ਵਿੱਚ ਉਹ ਲੜਕੀ ਆਪਦਾ ਭਵਿੱਖ ਖਤਮ ਕਰ ਰਹੀ।
ਸੋਸ਼ਲ ਮੀਡੀਆ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਸਿਰਫ ਇੱਥੇ ਹੀ ਨਹੀਂ ਖਤਮ ਹੁੰਦਾ। ਜਦੋਂ ਤੁਹਾਡੇ 'ਚ ਤੁਸੀਂ ਮੈਨ ਹੋ ਹਨਾ, ਕੁਝ ਫੀਮੇਲ ਨੇ, ਆਪਦਾ ਜਿਹੜਾ ਜੇ ਤੁਹਾਡਾ ਹਾਰਮੋਨ ਘਟ ਗਿਆ ਨਾ ਤਾਂ ਤੁਹਾਡੇ ਤੇ ਸਟ੍ਰੈਸ ਵੀ ਭਾਰੀ ਪਏਗਾ, ਕੋਰਟੀਸੋਲ ਤੇ ਸਟ੍ਰੈਸ ਹਾਰਮੋਨਸ, ਮਤਲਬ ਕਿ ਇਸ ਤੋਂ ਅਗਲੀ ਸਟੇਜ ਆ ਡਿਪਰੈਸ਼ਨ। ਔਰ ਕੁਝ ਵਰਲਡ ਲੈਵਲ ਦੀਆਂ ਬਾਡੀ ਬਿਲਡਿੰਗਸ ਨੇ, ਇੱਕ ਗੂਗਲ ਤੇ ਵੀ ਮਿਲ ਜੇਗੀ, ਕੁੜੀ ਦੇ ਪੂਰੀ ਦਾੜੀ ਆਪਣੇ ਜਿੰਨੀ ਹਨਾ, ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਲੋਕ ਆ ਜਿਹੜੇ ਬਾਅਦ ਚ ਡਿਪਰੈਸ਼ਨ ਨਾਲ ਜੂਝਦੇ ਆ, ਕਿਉਂਕਿ ਇਹ ਜਿਹੜੇ ਪ੍ਰੋਡਕਟ ਹੁੰਦੇ ਨੇ ਨਾ ਜੀ, ਇਹ ਹਾਰਮੋਨ ਸ਼ਟ ਡਾਊਨ ਕਰਦੇ ਨੇ। ਮੰਨ ਲਓ ਤੁਸੀਂ ਇੰਜੈਕਟ ਕਰ ਰਹੇ ਹੋ ਬਹੁਤ ਜ਼ਿਆਦਾ, ਤੁਹਾਡੀ ਬਾਡੀ ਖੁਦ ਬਣਾਉਣੋਂ ਹਟ ਜਾਂਦੀ ਆ। ਜਦੋਂ ਤੁਸੀਂ ਇੰਜੈਕਟ ਕਰਨੋਂ ਵੀ ਹਟ ਗਏ, ਇੱਕ ਲੈਵਲ ਤੇ ਹਟਣਾ ਹੀ ਪੈਂਦਾ ਕਿਉਂਕਿ ਇਹ ਅੰਗਾਂ ਤੇ ਭਾਰੀ ਆ। ਉਸ ਤੋਂ ਬਾਅਦ ਤੁਹਾਡੀ ਬਾਡੀ ਖੁਦ ਨਹੀਂ ਬਣਾ ਰਹੀ ਹੁੰਦੀ ਔਰ ਤੁਸੀਂ ਅੰਦਰੋਂ ਬਿਲਕੁਲ ਖਾਲੀ ਹੋ, ਨਾ ਬਾਹਰੋਂ ਕੋਈ ਹਾਰਮੋਨ ਗਿਆ, ਤੁਹਾਡੀ ਬਾਡੀ ਨੇ ਸ਼ਟ ਡਾਊਨ ਕਰ ਦਿੱਤਾ। ਉੱਥੋਂ ਹੀ ਗੱਲਾਂ ਉੱਠਦੀਆਂ ਨੇ ਕਿ ਜਿਹੜੇ ਬਾਡੀ ਬਿਲਡਰ ਆ ਉਹ ਨਾਮਰਦ ਹੋ ਰਹੇ ਨੇ ਬਹੁਤ ਜ਼ਿਆਦਾ। ਇਹ ਮਤਲਬ ਇਸ ਚੀਜ਼ ਨੂੰ ਆਪਾਂ ਕੋਈ ਆਵਾਜ਼ ਇਸ ਕਰਕੇ ਨਹੀਂ ਉਠਾਉਂਦਾ ਕਿਉਂਕਿ ਸਾਰੇ ਇਨਫਲੂਐਂਸਰਾਂ ਨੂੰ ਪੈਸੇ ਮਿਲਣੇ ਆ ਜੀ, ਪ੍ਰੋਡਕਟਸ ਦੇ ਮਿਲਣੇ ਆ, ਤੇ ਇਹ ਗੇਮ ਹੀ ਐਸੀ ਆ ਕਿ ਬੱਚੇ ਜੇ ਮੰਨ ਲਓ ਕੋਈ ਸੱਤ ਅੱਠ ਲੱਖ ਫੋਲੋਅਰ ਹੋ ਗਏ ਮੇਰੇ ਤੇ ਮੈਂ ਐਪਸ ਦਿਖਾਇਆ ਕਰੂੰਗਾ, ਮੇਰੀਆਂ ਰੀਲਾਂ ਤੇ ਮੇਰੀ ਕਮਾਈ। ਬਹੁਤ ਘੱਟ ਲੋਕ ਕਾਮਯਾਬ ਨੇ ਜਿਹੜੇ ਸਿਰਫ ਰੀਲਾਂ ਤੋਂ ਕਮਾਈ, ਉਹ ਵੀ ਟੈਂਪਰੇਰੀ। ਲੇਕਿਨ ਲੌਂਗ ਰਨ ਦੇ ਵਿੱਚ ਮੈਨੂੰ ਕੋਈ ਯਾਦ ਨਹੀਂ ਆਉਂਦੇ ਕਿ ਜੇ ਆਪਣੇ ਕੋਈ ਆਫੀਸਰ ਲੌਬੀ 'ਚ ਹੋਵੇ ਜਾਂ ਕੋਈ ਐਸੇ ਜਿਹੜੇ ਬਤੌਰ ਸਪੋਰਟਸ ਮੰਨ ਲਈਏ ਕਿ ਬਾਡੀ ਬਿਲਡਿੰਗ ਬੈਕਗਰਾਉਂਡ 'ਚੋਂ ਨੇ, ਜਿਵੇਂ ਆਪਾਂ ਕਹਿ ਦਿੰਦੇ ਓਲੰਪੀਅਨ, ਆਪਣੇ ਐਸ ਐਸ ਪੀ ਆ ਜਿਹੜੀ ਸੀ ਕੋਈ ਵੀ ਹੈ ਨਾ, ਤੁਸੀਂ ਕੋਈ ਬਹੁਤ ਰੇਅਰ ਦੇਖੋਗੇ। ਇਹ ਹੋ ਸਕਦਾ ਕਿ ਪਹਿਲਾਂ ਜੋਬ ਲੈ ਲਈ, ਉਸ ਤੋਂ ਬਾਅਦ ਉਹ ਬਾਡੀ ਬਿਲਡਿੰਗ 'ਚ ਕਾਮਯਾਬ ਆ ਹੈ ਨਾ। ਐਸਾ ਨਹੀਂ ਹੋਏਗਾ ਕਿ ਬਾਡੀ ਬਿਲਡਿੰਗ 'ਚ ਕਾਮਯਾਬ ਹੋਣ ਤੋਂ ਬਾਅਦ ਬਹੁਤ ਘੱਟ ਕੋਈ ਚਾਂਸ ਦੇਖੋਗੇ ਕਿ ਉਹਨਾਂ ਨੂੰ ਅੱਛੀ ਜੋਬ ਮਿਲੀ ਹੋਵੇ।
ਇੱਕ ਇਹ ਦੱਸਿਓ, ਮਤਲਬ ਐਡੇ ਐਡੇ ਐਪਸ ਬਣ ਜਾਂਦੇ ਹੈਗੇ, ਕੱਟ ਬਣ ਜਾਂਦੇ ਆ ਬਾਡੀ ਦੇ, ਮਤਲਬ ਐਡੇ ਐਡੇ ਡੌਲੇ ਹੋ ਜਾਂਦੇ ਆ, ਮਤਲਬ ਕਈ ਨਾਮ ਹੀ ਨਹੀਂ ਆਉਂਦੇ, ਮਸਲ ਜਿਹੜੇ ਖੜੇ ਹੋ ਜਾਂਦੇ ਹੈਗੇ।
ਹਾਂਜੀ ਹਾਂਜੀ
ਕੀ ਉਹ ਤੁਰਦੇ ਵੀ ਬਹੁਤ ਔਖੇ ਹੋ ਹੋ ਕੇ ਆ, ਇੱਥੋਂ ਪੱਟ ਨਹੀਂ ਜੁੜਦੇ, ਪੱਟ ਜੁੜ ਜਾਂਦੇ ਆ ਨਾਲ, ਇੱਧਰੋਂ ਮੋਢਿਆਂ ਦੇ ਵੀ ਪਿੱਛੋਂ ਤੱਕ ਐਂ ਵੀ ਨਹੀਂ ਵੀ ਆਪਦੇ ਹੱਥ ਹੱਥ ਵੀ ਲਗਾ ਸਕਦੇ ਆ। ਕੀ ਉਹ ਸਰੀਰ ਤੰਦਰੁਸਤ ਹੈ ਜਾਂ ਇੱਕ ਆਮ ਜਿਹੜਾ ਬੰਦਾ ਫਿੱਟ ਹੈ, ਨਾਰਮਲ ਸਰੀਰ ਆ ਉਹਦਾ, ਉਹ ਤੰਦਰੁਸਤ ਹੈ?
ਦੇਖੋ, ਸਹੀ ਮਾਇਨੇ 'ਚ ਤਾਂ ਤੁਹਾਡੇ ਅੰਦਰਲੇ ਪੈਰਾਮੀਟਰਸ ਦੱਸਣਗੇ ਕਿ ਤੁਸੀਂ ਕਿਵੇਂ ਹੋ। ਬਾਹਰੋਂ ਤਾਂ ਜੀ ਦੇਖਣ ਨਾਲੋਂ ਜ਼ਿਆਦਾ ਇੰਪੋਰਟੈਂਟ ਇਹ ਆ ਕਿ ਤੁਹਾਡਾ ਸਾਹ ਨਹੀਂ ਚੜ੍ਹਦਾ, ਤੁਸੀਂ ਕੋਈ ਭਾਰਾ ਕੰਮ ਪਹਾੜਾਂ 'ਚ ਕੋਈ ਬਹੁਤ ਜ਼ਿਆਦਾ ਐਕਸਟਰੀਮ ਠੰਡ, ਬਹੁਤ ਜ਼ਿਆਦਾ ਐਕਸਟਰੀਮ ਗਰਮੀ 'ਚ ਕੱਟ ਰਹੇ ਹੋ, ਕੋਈ ਕਰੋਨਾ ਆਉਂਦਾ ਤਾਂ ਤੁਹਾਨੂੰ ਨਹੀਂ ਹੋਇਆ। ਇਹਦੇ 'ਚ ਮੈਂ ਅੱਗੇ ਤਿੰਨ ਗੱਲਾਂ ਦੱਸਦਾ ਹੁੰਦਾ ਕਿ ਕਰੋਨਾ ਲਗਭਗ ਕਹਿੰਦੇ ਸਾਰਿਆਂ ਨੂੰ ਹੋ ਗਿਆ ਸੀ, ਕਿਸੇ ਨੂੰ ਫਰਕ ਹੀ ਨਹੀਂ ਪਿਆ, ਕੋਈ ਬਿਮਾਰ ਹੋ ਕੇ ਹਫ਼ਤਾ ਉੱਠ ਖੜਿਆ ਔਰ ਕੋਈ ਮੌਤ ਹੋ ਗਈ। ਸੋ ਕਰੋਨਾ ਤਾਂ ਉਹੀ ਸੀ, ਗੱਲ ਇਨਰ ਆਰਗਨਸ ਦੀ ਆ ਕਿ ਕਿਹਦੇ ਝੱਲਣ ਯੋਗ ਸੀਗੇ। ਸੋ ਇਹਦੇ ਵਿੱਚ ਜਿੰਨੇ ਵੀ ਆਪਾਂ ਐਕਸਟਰੀਮ ਜਿਨ੍ਹਾਂ ਨੂੰ ਕਹਿ ਦਿੰਦੇ ਆ ਕਿ ਸਟੀਰੋਇਡ ਅਬਿਊਜ਼ ਕਰਕੇ ਬਹੁਤ ਤਗੜੀ ਬਾਡੀ ਬਣਾਈ ਹੁੰਦੀ, ਜਿੰਨੀ ਐਕਸਟਰਾਆਰਡੀਨਰੀ ਲੱਗੂ ਤੁਹਾਨੂੰ ਕਿ ਯਾਰ ਆਹ ਤਾਂ ਕਾਰਟੂਨਾਂ ਤੋਂ ਵੀ ਮਤਲਬ ਨੇਚਰ ਤੋਂ ਉੱਤੋਂ ਦੀ ਗੱਲ ਆ, ਉਹ ਸਾਰੇ ਅੰਦਰੋਂ ਆਰਗਨ ਵੀਕ ਨੇ। ਕੋਈ ਵੀ ਚੱਕ ਲਿਓ, ਅੱਜ ਨਹੀਂ ਤਾਂ ਕੱਲ੍ਹ ਉਹ ਖਤਰਾ ਹੀ ਖਤਰਾ। ਬੰਦੇ ਨੇ ਜਿਹੜੀ ਚੀਜ਼ ਨੇਚਰ ਨੇ ਬਣਾਤੀ ਨਾ, ਕੁਦਰਤ ਨੂੰ ਜੇ ਆਪਾਂ ਛੇੜਛਾੜ ਕਰਾਂਗੇ ਤਾਂ ਉਹਦਾ ਲੌਂਗ ਰਨ 'ਚ ਨੁਕਸਾਨ, ਔਰ ਨੁਕਸਾਨ ਐਸਾ ਕਿ ਆਪਾਂ ਉਹਦੀਆਂ ਮਤਲਬ ਪੂਰੀ ਤਰ੍ਹਾਂ ਇਹਦੀ ਰੀਜ਼ਨਸ ਵੀ ਨਹੀਂ ਲੱਭ ਪਾਏ ਹਜੇ ਤੱਕ ਕਿ ਕਿਵੇਂ ਕਿਵੇਂ ਡੈਮੇਜ ਕਰਦਾ ਔਰ ਕਿਵੇਂ ਬੰਦਾ ਖਤਮ ਹੋ ਜਾਂਦਾ, ਇੱਕ ਤੰਦਰੁਸਤ ਤੁਰਿਆ ਫਿਰਦਾ। ਜਿੰਮਾਂ 'ਚ ਆਉਂਦੀਆਂ ਹੀ ਨੇ ਜੀ, ਇੰਟਰਨੈਸ਼ਨਲ ਲੈਵਲ 'ਤੇ ਵੀ ਹਰ ਮਹੀਨੇ ਦੋ ਮਹੀਨੇ ਬਾਅਦ ਨਿਊਜ਼ ਆਈ ਰਹਿੰਦੀ ਹੈ ਕਿ ਆਹ ਬਾਡੀ ਬਿਲਡਰ ਚੱਲ ਵਸਿਆ, ਆਰਗਨ ਹੀ ਫੇਲ ਹੋ ਜਾਂਦਾ।
ਮਤਲਬ ਜਿਹੜੀ ਇਹ ਬਾਡੀ ਹੈ ਜਿਹੜੀ ਬਣ ਜਾਂਦੀ ਹੈ, ਸ਼ੇਪ ਕੱਟ ਬਣ ਜਾਂਦੀ ਹੈ, ਇਹ Gym ਨਾ ਗਿਆ ਬੰਦਾ ਕੋਈ ਮਤਲਬ ਕੋਈ ਪੰਦਰਾਂ ਦਿਨ, ਮਹੀਨਾ ਜਾਂ ਦੋ ਮਹੀਨੇ, ਜਾਂ ਉਹਨੇ ਛੱਡਣੀ ਹੈ Gym ਹੁਣ, ਕੀ ਉੱਥੇ ਸਟੇਬਲ ਰਹਿ ਸਕਦੀ ਹੈ?
ਠੀਕ ਹੈ। ਬਿਲਕੁਲ ਨਹੀਂ ਜੀ, ਮੈਂ ਇਹਨੂੰ ਕਿਰਾਏ ਦੀ ਬਾਡੀ ਕਹਿੰਦਾ ਹੁੰਦਾ ਜੀ। ਇੱਕ ਲੈਵਲ ਹੁੰਦਾ ਕਿ ਠੀਕ ਆ, ਮਸਲ ਮਾਸ ਇੱਕ ਗੇਨ ਹੋ ਗਿਆ, ਜਿਹੜੀ ਬਹੁਤ ਜ਼ਿਆਦਾ ਕਟਿੰਗ ਦੇਖਦੇ ਤੁਸੀਂ, ਬਿਲਕੁਲ ਇੱਦਾਂ ਜਿਵੇਂ ਆਪਾਂ ਤਰਾਸ਼ ਕੇ ਬਣਾਇਆ ਹੁੰਦਾ। ਇੱਕ ਤਾਂ ਉਹ ਟੈਂਪਰੇਰੀ ਆ, ਇੱਕ ਉਹ ਗੈਰ ਕੁਦਰਤੀ ਆ, ਬਿਨਾਂ ਸਮਾਨ ਤੋਂ ਬਣਨੀ ਨਹੀਂ ਅਤੇ ਬਾਹਲਾ ਚਿਰ ਰਹਿਣੀ ਨਹੀਂ। ਤੁਸੀਂ ਚਾਹੇ ਕੋਈ ਐਕਟਰ ਦੇਖ ਲਓ, ਚਾਹੇ ਕਿਸੇ ਵੀ ਇਨਫਲੂਐਂਸਰ ਨੂੰ ਦੇਖ ਲਿਓ, ਕਿਸੇ ਵੱਡੀ ਸਟੇਜ ਇਵੈਂਟ ਲਈ ਉਹ ਆਪਦੇ ਆਪ ਨੂੰ ਤਿਆਰ ਕਰਦੇ ਆ, ਫਿਰ ਉਹ ਕੁਝ ਹਫ਼ਤਿਆਂ ਮਹੀਨਿਆਂ 'ਚ ਹੀ ਬਹੁਤ ਲੋ ਆ ਜਾਂਦੀ ਹੈ ਬਾਡੀ। ਸੋ ਨਾ ਹੀ ਇਹ ਪਰਮਾਨੈਂਟ ਆ, ਨਾ ਹੀ ਇਹ ਹੈਲਦੀ ਆ। ਦੂਸਰੀ ਗੱਲ, ਇਕੱਲੀ ਆਪਾਂ ਬਾਡੀ ਬਿਲਡਿੰਗ 'ਚ ਇਹ ਨਹੀਂ ਕਰਦੇ ਹੈ ਨਾ, ਕਿਉਂਕਿ ਇਹ ਇੱਕ ਐਸੀ ਗੇਮ ਆ ਜਿਹੜੀ ਪ੍ਰੋਡਕਟਸ ਦੀ ਫੇਵਰੇਟ ਆ। ਤੁਸੀਂ ਆਪਣੇ ਹਾਕੀ ਦੇ ਹੈ ਨਾ ਕੈਪਟਨ ਨੇ ਜਾਂ ਪੰਜਾਬ 'ਚੋਂ ਕਿੰਨੇ ਖਿਡਾਰੀ ਖੇਡਦੇ ਨੇ, ਤੁਸੀਂ ਕ੍ਰਿਕਟ ਦੇ ਦੇਖ ਲਓ, ਉਹ ਉਹਨਾਂ ਨੂੰ ਬ੍ਰਾਂਡ ਇੰਨੇ ਨਹੀਂ ਪਸੰਦ ਕਰਦੇ। ਬ੍ਰਾਂਡ ਇਹਨਾਂ ਨੂੰ ਪਸੰਦ ਕਰਦੇ ਕਿਉਂਕਿ ਇਹਨਾਂ ਨੇ ਹੀ ਬ੍ਰਾਂਡ ਦੀ ਮਸ਼ਹੂਰੀ ਕਰਨੀ ਆ। ਉਹ ਕੁਦਰਤੀ ਜੁੜੇ ਹੋਏ ਨੇ, ਉਹ ਫਿੱਟ ਨੇ। ਤੁਸੀਂ ਸਿੰਪਲੀ ਐਗਜ਼ਾਮਪਲ ਦੇਖ ਲਓ ਕਿ ਜਿੰਨੇ ਵੀ ਤੁਸੀਂ ਪੁਰਾਣੇ ਖਿਡਾਰੀ ਦੇਖਦੇ ਆ, ਸੱਤਰ ਸੱਤਰ ਅੱਸੀ ਅੱਸੀ, ਮਿਲਖਾ ਸਿੰਘ ਜੀ ਵਾਂਗੂ ਬਹੁਤ ਸੋਹਣੀ ਉਮਰ ਭੋਗ ਕੇ ਜਾਂਦੇ, ਇਹੀ ਇੱਕ ਸਿੰਬਲ ਆ। ਬਾਡੀ ਬਿਲਡਿੰਗ 'ਚ ਚਾਲੀ ਤੋਂ ਪਹਿਲਾਂ ਵੀ ਮੌਤਾਂ ਬਹੁਤ ਹੁੰਦੀਆਂ, ਲੇਕਿਨ ਬੁਢਾਪੇ 'ਚ ਵੀ ਕਿੰਨੀਆਂ ਇੰਜਰੀਜ਼, ਕਿੰਨੀਆਂ ਹਾਰਟ, ਜਿਹੜੇ ਨਾਂ ਲੈਂਦੇ ਹੁੰਦੇ ਆ ਕਿ ਆਹ ਸਾਡੇ ਲੈਜੈਂਡਸ ਨੇ, ਸਾਰੇ ਸਟਰਗਲ ਕਰ ਰਹੇ ਨੇ। ਸੋ ਇਹ ਲੌਂਗ ਰਨ 'ਚ ਮਤਲਬ ਕੋਈ ਬਹੁਤ ਜ਼ਿਆਦਾ ਹੈਲਦੀ ਚੀਜ਼ ਨਹੀਂ ਹੈ, ਨਹੀਂ ਹੈ।
ਮਤਲਬ ਆਰਥਿਕ ਤੌਰ ਤੇ ਵੀ ਇਹਦਾ ਕੋਈ ਭਵਿੱਖ ਨਹੀਂ ਤੇ ਸਰੀਰਕ ਤੌਰ ਤੇ ਵੀ ਇਹਦਾ ਭਵਿੱਖ ਨਹੀਂ, ਮਾਨਸਿਕ ਤੌਰ ਤੇ ਵੀ ਭਵਿੱਖ ਨਹੀਂ, ਮਤਲਬ ਕਿਸੇ ਤਰੀਕੇ ਨਾਲ ਵੀ ਇਹਦਾ ਭਵਿੱਖ ਨਜ਼ਰ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ ਜੀ। ਇਹਦਾ ਸ਼ਾਰਟ ਰਨ 'ਚ ਆਪਾਂ ਦੇਖ ਸਕਦੇ ਹਾਂ ਕਿ ਕੁਝ ਰੀਲਾਂ 'ਚ ਬੰਦੇ ਕਾਮਯਾਬ ਨੇ, ਲੇਕਿਨ ਲੌਂਗ ਰਨ 'ਚ ਨਹੀਂ। ਪਰ ਇਹਦੇ 'ਚ ਚਮਕ ਬਹੁਤ ਆ, ਇਹਦੇ ਲਈ ਯੂਥ ਖਿੱਚੀ ਜਾਂਦੀ ਆ, ਮੁੰਡੇ ਕੁੜੀਆਂ, ਕਿਉਂਕਿ ਫੋਲੋਅਰਸ ਮਿਲਦੇ ਆ ਜੀ। ਫੋਲੋਅਰਸ ਤੋਂ ਬਾਅਦ ਤੁਹਾਨੂੰ ਬ੍ਰਾਂਡਸ, ਕਹਿ ਦਿੰਦੇ ਆ ਨਾ ਜੀ ਕੂਪਨ ਕੋਡ ਲੈ ਲਓ ਇਹ। ਉਸ ਤੋਂ ਬਾਅਦ ਲੋਕ ਤੁਹਾਨੂੰ ਦੇਖ ਕੇ ਇਦਾਂ ਕਹਿੰਦੇ ਆ ਕਿ ਮੈਂ ਉਹਦੇ ਵਰਗਾ ਬਣਨਾ, ਲੇਕਿਨ ਉਹ ਓਵਰਆਲ ਮਤਲਬ ਆਪਾਂ ਐਂ ਕਹਿ ਦਈਏ ਕਿ ਲਾਈਫ ਦੇ ਹੀਰੋ ਆ, ਨਹੀਂ ਹੈ। ਮੈਂ ਆਪਦੇ ਤਜਰਬੇ ਨਾਲ ਦੱਸ ਰਿਹਾ ਕਿ ਦੋ ਹਜ਼ਾਰ ਛੇ ਸੱਤ 'ਚ ਸਾਡਾ ਸਾਥੀ ਛੇ ਕੁ ਮਹੀਨਿਆਂ 'ਚ ਹੀ ਉਹਦੀ ਬਾਡੀ ਐਂ ਕੱਢ ਲਈ ਸੀ ਉਹਨੇ, ਇੱਕ ਕਿਡਨੀ ਖਤਮ ਹੋਈ, ਠੀਕ ਹੈ ਜੀ, ਫਿਰ ਰਿਸ਼ਤੇਦਾਰ ਨੇ ਦਿੱਤੀ, ਫਿਰ ਦੂਜੀ, ਬਾਈ ਤੇਈ ਸਾਲ ਦੀ ਉਮਰ 'ਚ ਮੌਤ ਹੋ ਗਈ ਸੀ। ਮੈਂ ਤਾਂ ਉਦੋਂ ਦਾ ਹੀ ਇਹ ਕੰਮਾਂ ਤੋਂ ਵੇਖਿਆ ਵਾ। ਉਸ ਤੋਂ ਇਲਾਵਾ ਵੀ ਤਕਰੀਬਨ ਹਰ ਸ਼ਹਿਰ ਦੀ ਹਿਸਟਰੀ ਹੋਊਗੀ, ਹਰ ਸ਼ਹਿਰ 'ਚ ਕਿਸੇ ਪਿਛਲੇ ਦਸ ਵੀਹ ਸਾਲਾਂ 'ਚ ਤੁਸੀਂ ਵੀ ਕੇਸ ਦੇਖੇ ਹੋਣੇ ਕਿ ਮਿਸਟਰ ਪੰਜਾਬ ਆ ਤੇ ਅੱਜ ਵਿਚਾਰਾ ਲੇਬਰ ਵਾਂਗੂ ਕਰੀ ਜਾਂਦਾ, ਜਾਂ ਕਹਿ ਦਿੰਦੇ ਆ ਜੀ ਉਹਦਾ ਬੀ ਪੀ ਹਜੇ ਤੱਕ ਸੈੱਟ ਨਹੀਂ ਆਇਆ, ਜਾਂ ਮੌਤਾਂ ਵੀ ਆਪਾਂ ਆਮ ਆਪਣੇ ਸ਼ਹਿਰਾਂ 'ਚ ਸੁਣੀਆਂ ਹੀ ਸੁਣੀਆਂ, ਠੀਕ ਹੈ ਜੀ। ਦੂਜਾ ਕੇਸ ਮੇਰੇ ਕੋਲ, ਮੈਂ ਅੱਜ ਹੀ ਰੀਲ 'ਚ ਦੱਸਿਆ ਕਿ ਮੇਰੇ ਸਟੂਡੈਂਟ ਸੀ ਬਹੁਤ, ਇੱਕ ਮੁੰਡਾ ਸਟਾਰ ਸੀਗਾ, ਬਹੁਤ ਵਧੀਆ ਗੇਮ ਸੀ ਉਹਦੀ, ਲੇਕਿਨ ਉਹ ਖਿੱਚਿਆ ਗਿਆ ਹੀ ਕਿ ਮੈਂ ਉੱਧਰ ਸਟਾਰ ਬਣਨਾ। ਕੁਝ ਕੋਚਾਂ ਨੇ ਉਹ ਤੋਂ, ਵਿਚਾਰਾ ਗਰੀਬ ਘਰੋਂ ਸੀ, ਪੈਸੇ ਲੈਣ ਲਈ ਕਿ ਤੈਨੂੰ ਯਾਰ ਤੇਰੀ ਬਾਡੀ ਤਕੜੀ ਹੈ, ਤੈਨੂੰ ਤਾਂ ਡੀਐਸਪੀ ਲਾਵਾਂਗੇ, ਇਹਨਾਂ ਨੇ ਕੀ ਲਾ ਦੇਣਾ ਸਪੋਰਟਸ ਕੋਟੇ 'ਚ ਮਾਸਟਰ ਕਲਰਕ ਜਾਂ ਕਾਂਸਟੇਬਲ, ਠੀਕ ਹੈ ਜੀ। ਉਹਦੇ ਨਾਲ ਦੇ ਤਿੰਨ ਮੁੰਡੇ, ਮੈਂ ਅੱਗੇ ਗੱਲ ਦੱਸੀ ਸੀ ਕਿ ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ, ਨੌਕਰੀ ਲੱਗ ਗਏ ਸਰਕਾਰੀ ਗੇਮ ਨਾਲ, ਜਦੋਂ ਪ੍ਰੋਪਰ ਚੈਨਲ ਆ ਜਿਹਨੂੰ ਸਰਕਾਰ ਮਾਨਤਾ ਦਿੰਦੀ, ਸਪੋਰਟਸ ਕੋਟਾ। ਲੇਕਿਨ ਉਹ ਛੇ ਸੱਤ ਸਾਲਾਂ ਬਾਅਦ ਵਾਹਵਾ ਸਾਰੇ ਤਗਮੇ, ਜਿਵੇਂ ਆਪਾਂ ਇੰਟਰਨੈਟ ਤੇ ਨਹੀਂ ਦੇਖਦੇ ਹੁੰਦੇ ਜੀ, ਨਿਕੰਮੀਆਂ ਸਰਕਾਰਾਂ ਨੇ ਨਹੀਂ ਕੁਛ ਕੀਤਾ, ਦੇਖੋ ਇੰਨੇ ਤਗਮੇ ਜੀ ਆ, ਉਹ ਹੈ ਕਿੱਥੇ? ਉਹ ਤਾਂ ਮੇਰੇ ਵਰਗੇ ਨੇ ਕਿਸੇ ਨੇ ਉਹੀ ਬ੍ਰਾਂਡ ਲਾਂਚ ਕੀਤਾ ਸੀ ਤੇ ਮੈਂ ਆਪਦੇ ਕੋਲੋਂ ਹੀ ਉਹਨੂੰ ਮਿਸਟਰ ਪੰਜਾਬ ਕਹਿ ਤਾ, ਉਹਨੂੰ ਵਿਚਾਰੇ ਨੂੰ ਕਿਸੇ ਨੇ ਨਹੀਂ ਪੁੱਛਿਆ। ਹੁਣ ਉਹ ਟ੍ਰੇਨਰ ਦੀ ਜੌਬ ਆ, ਮੇਰੇ ਕੋਲ ਇੱਥੇ ਰੋ ਕੇ ਗਿਆ ਵੀ ਕੁਛ ਕਰ ਦਿਓ ਜੀ। ਹੁਣ ਜਦੋਂ ਸਰਕਾਰੀ ਇੱਕ ਪਟੜੀ ਤੋਂ ਉੱਤਰ ਗਏ ਜੀ, ਕਿਵੇਂ ਕਰਗੇ? ਇਹ ਕਹਿ ਦਿੰਦੇ ਆ ਜੀ ਸ਼ੌਂਕ ਦੀ ਗੇਮ ਆ, ਜਿਨ੍ਹਾਂ ਨੇ ਵੇਚਣਾ ਜੀ, ਠੀਕ ਹੈ। ਲੇਕਿਨ ਸ਼ੌਂਕ 'ਚ ਤੁਸੀਂ ਇਹ ਦੇਖੋ ਵੀ ਕਿੰਨੇ ਬੱਚੇ ਆ ਜਿਨ੍ਹਾਂ ਨੇ ਆਪਦਾ ਇਹਨੂੰ ਕੈਰੀਅਰ ਬਣਾ ਲਿਆ ਤੇ ਕਿੰਨੇ ਬੱਚੇ ਜੇ ਦੂਜੇ ਪਾਸੇ ਆਪਾਂ ਗੇਮ ਦੇਖੀਏ, ਕਿੱਡਾ ਸੁਨਹਿਰੀ ਭਵਿੱਖ ਆ ਜੀ। ਇੰਨੀ ਮਿਹਨਤ ਮੁੰਡੇ ਬਹੁਤ ਕਰਦੇ, ਬਹੁਤ ਡਿਸਿਪਲਨ ਆ। ਮੈਨੂੰ ਤਾਂ ਵੀਹ ਸਾਲ ਹੋ ਗਏ ਜਿੰਮ ਜਾਂਦੇ ਨੂੰ, ਤੇ ਇੰਨੀ ਮਿਹਨਤ ਜੇ ਕਿਸੇ ਹੋਰ ਗੇਮ 'ਚ ਲਾਈ ਹੋਵੇ, ਡਿਸਿਪਲਨ, ਪੈਸਾ, ਤਾਂ ਮੈਨੂੰ ਲੱਗਦਾ ਪੰਜਾਬ 'ਚੋਂ ਤਾਂ ਬਹੁਤ ਸੋਹਣਾ ਭਵਿੱਖ ਆ ਜੀ। ਓਲੰਪਿਕਸ 'ਚ ਜਾਣ, ਬਹੁਤ ਕੋਠੀਆਂ ਪੈ ਜਾਣ, ਲੇਕਿਨ ਲੈ ਕੇ ਬੈਠਾ ਦਿਖਾਵਾ ਆਪਾਂ ਨੂੰ।
ਅੱਛਾ, ਜਿਹੜੇ ਪ੍ਰੋਡਕਟ ਕਈ ਜਦੋਂ ਅਸੀਂ ਐਡ ਅਸੀਂ ਵੀ ਦੇਖਦੇ ਹਾਂ, ਜਿਹੜੇ ਵੱਖੋ ਵੱਖਰੇ ਜਿਹੜੇ ਟ੍ਰੇਨਰ ਆ ਉਹ ਵੀ ਐਡ ਕਰਦੇ ਆ, ਉਹ ਇਹ ਕਹਿੰਦੇ ਕਿ ਸੌ ਪਰਸੈਂਟ ਨੈਚੁਰਲ ਹੈ। ਕੀ ਜਿਹੜੇ ਪ੍ਰੋਡਕਟ ਹੁੰਦੇ ਆ ਇਹ ਸੌ ਪਰਸੈਂਟ ਨੈਚੁਰਲ ਹੁੰਦੇ ਆ?
ਦੇਖੋ, ਜਿਹੜੀ ਚੀਜ਼ ਨੈਚੁਰਲ ਦਾ ਮਤਲਬ ਨਾ ਬਹੁਤ ਹੀ ਜ਼ਿਆਦਾ ਦੁਰਉਪਯੋਗ ਕੀਤਾ। ਮੈਂ ਤਾਂ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰੂੰਗਾ ਲੀਗਲੀ, ਜੇ ਮੇਰਾ ਦਾਅ ਲੱਗ ਗਿਆ, ਕਿ ਨੈਚੁਰਲ ਦਾ ਮਤਲਬ ਸਿਰਫ ਨੈਚੁਰਲ ਹੋਵੇ, ਇਹ ਸ਼ਬਦ ਦਾ ਦੁਰਉਪਯੋਗ ਹਟੇ। ਕਦੇ ਕੋਈ ਕਿਸੇ ਚੰਗੇ ਵਕੀਲ ਨਾਲ ਮੇਰਾ ਰਾਬਤਾ ਹੋਇਆ ਨਾ ਤਾਂ ਮੈਂ ਇਹ ਗੱਲ ਕਰੂੰਗਾ। ਦੇਖੋ, ਨੈਚੁਰਲ ਦਾ ਮਤਲਬ ਹੁੰਦਾ ਡਾਇਰੈਕਟ ਥਣਾਂ ਤੋਂ ਜਾਂ ਡਾਇਰੈਕਟ ਮਿੱਟੀ ਚੋਂ, ਸਿੱਧੀ ਦਰਖਤ ਤੋਂ ਜਾਂ ਸਿੱਧੀ ਥਣਾਂ ਚੋਂ, ਜਾਂ ਚਲੋ ਮੀਟ ਆ। ਨੈਚੁਰਲ ਦਾ ਮਤਲਬ ਕੈਮੀਕਲ ਪ੍ਰੋਸੈਸਿੰਗ ਨਹੀਂ ਹੁੰਦਾ। ਜਿਹੜੀ ਚੀਜ਼ ਪਾਊਡਰ ਦੇ ਰੂਪ 'ਚ ਆਪਣੇ ਕੋਲ ਆ ਗਈ, ਉਹਦਾ ਦੇਤਾ, ਉਹਦਾ ਅਸਲ ਰੂਪ ਕੀ ਸੀ? ਠੀਕ ਹੈ, ਤੁਸੀਂ ਸੋਇਆ ਤੋਂ ਪ੍ਰੋਟੀਨ ਬਣਾ ਲਿਆ, ਵੇ ਪ੍ਰੋਟੀਨ ਜਾਂ ਕਿਸੇ ਵੀ ਚੀਜ਼ ਤੋਂ ਤੁਸੀਂ ਕਹਿੰਦੇ ਪਲਾਂਟਸ ਤੋਂ ਅਸੀਂ ਕੱਢ ਲਿਆ, ਪਹਿਲਾਂ ਉਹਨੂੰ ਕੱਢਿਆ, ਫਿਰ ਉਹਨੂੰ ਉਹਦੇ 'ਤੇ ਐਂਟੀ ਆਕਸੀ ਮਤਲਬ ਆਕਸੀਡਾਈਜ਼ ਨਾ ਹੋਵੇ, ਉਹਨੂੰ ਪ੍ਰੀਜ਼ਰਵ ਕੀਤਾ, ਉਹਦੇ 'ਤੇ ਰੰਗ ਚਾੜ੍ਹਿਆ, ਉਹਦੇ 'ਤੇ ਫਰੈਗਰੈਂਸ ਚਾੜ੍ਹੀ, ਠੀਕ ਆ, ਕੁਝ ਚੀਜ਼ਾਂ ਦੀ ਪਰਮਿਸ਼ਨ ਮਿਲੀ ਹੋਈ, ਉਹ ਕਰਕੇ ਤੁਹਾਡੀ ਪਲੇਟ 'ਚ ਉਤਾਰਤਾ। ਔਰ ਕੁਝ ਚੀਜ਼ਾਂ ਤਾਂ ਐਸੀਆਂ ਹੁੰਦੀਆਂ ਜਿਹੜੀਆਂ ਅ, ਪਿੱਛੋਂ ਸੋਰਸ ਵੀ ਨੈਚੁਰਲ ਨਹੀਂ ਹੁੰਦਾ। ਸਿਰਫ ਮੰਨ ਲਓ ਤੁਸੀਂ ਅ, ਕਹਿਤਾ ਜੀ ਬਾਡੀ ਦੇ ਅੰਦਰ ਜਿਹੜਾ ਕੈਮੀਕਲ ਜਾਂ ਵਿਟਾਮਿਨ ਹੁੰਦਾ, ਉਹਦੀ ਕੈਮੀਕਲ ਫਾਰਮੇਸ਼ਨ ਲੈਬ ਦੇ ਵਿੱਚ ਕਾਪੀ ਕਰ ਲਈ, ਉਹ ਕਾਪੀ ਕਰਕੇ ਸ਼ੀਸ਼ੀਆਂ 'ਚ ਆ ਗਈ, ਉਹਨੂੰ ਨੈਚੁਰਲ ਕਹਿ ਕੇ ਵੇਚੀ ਜਾਂਦੇ ਆ, ਆਪਣੇ ਲੋਕ ਲਈ ਜਾਂਦੇ ਆ। ਦੂਜੀ ਗੱਲ ਸਭ ਤੋਂ ਵੱਡੀ ਹੈ ਜਿਹੜੀ, ਉਹਨਾਂ ਦੇ ਚੱਕਰ 'ਚ ਆਪਣੇ ਲੋਕ ਫੂਡ ਤੋਂ ਟੁੱਟੀ ਜਾਂਦੇ। ਇਹ ਆਪਣੀ ਨਾ ਖੇਤੀ ਤੇ ਡਾਕਾ।